ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਸਾਡੇ ਨਾਲ ਨੇ ਕਿਸਾਨ ਆਗੂ ਮੇਹਰ ਸਿੰਘ ਥੇੜੀ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ 2024 ਦੇ ਇਲੈਕਸ਼ਨ ਨੂੰ ਲੈ ਕੇ ਕੀ ਨੇ ਕਿਸਾਨਾਂ ਦੀਆਂ ਅਗਲੀਆਂ ਰਣਨੀਤੀਆਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਜੀ ਆਇਆਂ ਨੂੰ।
ਥੇੜੀ ਸਾਹਿਬ, ਪਹਿਲਾ ਸਵਾਲ ਹੈ ਜੀ, bjp ਪ੍ਰਧਾਨ Sunil jakhar ਦਾ ਤੁਸੀਂ ਬਿਆਨ ਸੁਣਿਆ ਹੋਣਾ ਹੈ। ਉਹਨਾਂ ਨੇ ਸਭ ਕੁਝ ਕਿਸਾਨਾਂ ਦੇ ਪੱਲੇ 'ਚ ਪਾਤਾ, ਕਹਿੰਦੇ ਜੋ ਕਰਦੇ ਆ ਕਿਸਾਨ ਹੀ ਜ਼ਿੰਮੇਵਾਰ ਨੇ। ਕੀ ਕਹੋਗੇ ਪਹਿਲਾਂ ਤੁਸੀਂ?
ਦੇਖੋ, Sunil jakhar ਜੀ ਨੂੰ ਤਾਂ ਆਪਣੇ ਦਿਮਾਗ ਤੇ ਬੋਝ ਦੇ ਕੇ ਆਪ ਸੋਚਣਾ ਚਾਹੀਦਾ ਕਿ ਉਹ ਪਹਿਲਾਂ ਕੀ ਬੋਲਦਾ ਸੀ, ਅੱਜ ਕੀ ਬੋਲਦਾ।
ਜੀ।
ਜੇ ਕਿਸਾਨ ਹੀ ਜ਼ਿੰਮੇਵਾਰ ਆ ਤਾਂ ਅੱਜ ਤੇ 2 ਸਾਲ ਪਹਿਲਾਂ Sunil jakhar ਜੀ ਕਿਸਾਨਾਂ ਦੇ ਹੱਕ 'ਚ ਕਿਉਂ ਆਵਾਜ਼ ਉਠਾਉਂਦੇ ਸੀ? ਜਦੋਂ ਇਹ ਕਾਂਗਰਸ ਦੇ ਪ੍ਰਧਾਨ ਤੇ, ਉਦੋਂ ਤਾਂ bjp ਨੂੰ ਨਿੰਦ ਕੇ ਕਿਸਾਨਾਂ ਦੀ ਮਦਦ ਕਰਦੇ ਤੇ, ਜਦੋਂ ਅੱਜ bjp ਦੇ ਪ੍ਰਧਾਨ ਬਣ ਗਏ ਤਾਂ ਹੁਣ ਇਹਨਾਂ ਨੂੰ ਕਿਸਾਨ ਮਾੜੇ ਲੱਗਣ ਲੱਗ ਗਏ।
ਹਾਂਜੀ, ਹੂੰ ਹੂੰ
ਤੇ ਜੇ ਕਿਸਾਨਾਂ ਦੇ ਸਿਰ ਤੇ ਇਹਨਾਂ ਨੇ ਸਭ ਕੁਝ ਲਿਆਂਦਾ, ਇਹਦਾ ਇੱਥੋਂ ਤੱਕ ਕਹਿ ਗਏ ਕਿ ਸ਼ੁਭਕਰਨ ਨੂੰ ਮਰਵਾਉਣ ਵਾਲੇ ਵੀ ਕਿਸਾਨ ਆਗੂ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ Sunil jakhar ਜੀ ਨੂੰ ਕਹਿਣਾ ਹੈ ਵੀ ਕਿਸਾਨ ਆਗੂਆਂ ਨੇ ਗੋਲੀ ਮਾਰੀ ਉਹ ਸਾਡੇ ਨੌਜਵਾਨ ਦੇ, ਉਹ ਗੋਲੀ ਤਾਂ ਹਰਿਆਣੇ ਦੀ ਪੁਲਿਸ ਨੇ ਜਾਂ ਹਰਿਆਣੇ ਦੇ ਗੁੰਡਿਆਂ ਨੇ, bjp ਦੇ ਗੁੰਡੇ ਮੈਂ ਕਹੂੰਗਾ, ਉਸ ਬੇਟੇ ਦੇ ਗੋਲੀ ਤਾਂ ਉਹਨਾਂ ਨੇ ਮਾਰੀ।
ਹੂੰ ਜੀ, bjp ਦੇ ਗੁੰਡੇ ਦੇ ਸੀ ਉਹ।
bjp ਦੇ ਗੁੰਡੇ ਸੀ ਉਸ ਦਿਨ ਵਿੱਚ, ਪੁਲਿਸ ਨੇ ਗੋਲੀ ਨਹੀਂ ਮਾਰੀ, bjp ਦੇ ਗੁੰਡਿਆਂ ਨੇ ਗੋਲੀ ਮਾਰੀ ਹੈ ਵੀ ਕਿਸਾਨਾਂ ਨੂੰ ਸਬਕ ਸਿਖਾਓ, ਸ਼ਾਇਦ ਕਿਸਾਨ ਡਰ ਕੇ ਇੱਥੋਂ ਚਲੇ ਜਾਣ।
ਹੂੰ ਜੀ। ਹੂੰ
ਤੇ ਜਾਖੜ ਸਾਹਿਬ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਜੋ ਕਿਸਾਨਾਂ ਪਰ ਇਲਜ਼ਾਮ ਲਾਉਂਦਾ ਉਹ ਕਿਹੜੇ ਦਿਮਾਗ ਨਾਲ, ਕਿਹੜੀ ਸੋਚ ਨਾਲ ਲਾਉਂਦਾ ਹੈ।
ਹੂੰ
ਕੀ ਹੁਣ ਇਹ ਕਹਿੰਦੇ ਆ ਕਿ ਸਾਨੂੰ ਪ੍ਰਚਾਰ ਕਰਨ ਤੋਂ ਰੋਕਿਆ ਜਾਂਦਾ ਹੈ।
ਬਿਲਕੁਲ, ਮੈਂ ਆਉਣਾ ਇਸ ਗੱਲ ਤੇ ਵੀ ਆਉਣਾ।
ਅਸੀਂ
bjp ਦਾ ਆਰੋਪ ਹੈ, ਮੈਂ ਕਹਿ ਦਿੰਦਾ ਹੰਸਰਾਜ ਹੰਸ ਜੀ ਦਾ ਆਰੋਪ ਹੈ ਵੀ ਜਿੱਥੇ ਜਾਂਦੇ ਆ ਸਾਨੂੰ ਘੇਰ ਕੇ ਖੜ੍ਹ ਜਾਂਦੇ ਆ, ਸਾਨੂੰ ਪਰੇਸ਼ਾਨ ਕਰਦੇ ਆ, ਲੋਕਤੰਤਰ ਹੈ, ਵੋਟਾਂ ਮੰਗਣ ਦਾ ਹੱਕ ਹੈ, ਕਿਉਂ ਨਹੀਂ ਮੰਗਣ ਦੇ ਰਹੇ ਸਰ?
ਦੇਖੋ, ਵੋਟਾਂ ਮੰਗਣ ਦਾ ਹੱਕ ਹੈਗਾ, ਪਰ ਕਿਸਾਨਾਂ ਨੂੰ ਕੀ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਜਾਣ ਦਾ ਹੱਕ ਹੈ ਨਹੀਂ?
ਹੂੰ ਬਿਲਕੁਲ ਹੈ।
ਜਦੋਂ ਕਿਸਾਨ ਆਪਣੇ ਦੇਸ਼ ਦੀ ਰਾਜਧਾਨੀ ਨੂੰ ਜਾ ਰਹੇ ਸੀ ਤਾਂ ਪੰਜਾਬ ਦੀ ਹੱਦ ਤੇ ਘੱਗਰ ਦੇ ਪੁਲ ਉੱਤੇ ਉਹ ਬੈਰੀਕੇਡ ਲਾ ਕੇ ਸਾਨੂੰ ਤਾਂ ਹਰਿਆਣੇ 'ਚ ਵੀ ਨਹੀਂ ਵੜਨ ਦਿੱਤਾ, ਕਿਉਂ ਰੋਕਿਆ ਗਿਆ?
ਹੂੰ ਜੀ।
ਖਨੌਰੀ ਬਾਰਡਰ ਤੇ ਉੱਥੇ ਕਿਸਾਨ ਅਜੇ ਵੀ ਪੰਜਾਬ ਦੀ ਹੱਦ 'ਚ ਬੈਠੇ, ਉੱਥੇ ਕਿਉਂ ਰੋਕਿਆ ਗਿਆ? ਜਦੋਂ ਸਾਡੇ ਅਧਿਕਾਰ ਕੁਚਲੇ ਜਾਂਦੇ ਆ, ਅਸੀਂ bjp ਦੇ ਆਗੂਆਂ ਨੂੰ ਹੋਰ ਕੁਛ ਨਹੀਂ ਕਹਿੰਦੇ, ਇਸ ਤੇ ਸਵਾਲ ਇਹ ਕਰਦੇ ਆ ਵੀ ਸਾਨੂੰ ਦਿੱਲੀ ਜਾਣ ਤੇ ਕਿਉਂ ਰੋਕਿਆ ਤੁਸੀਂ?
ਹੂੰ ਹੂੰ
ਕੀ ਅਸੀਂ ਆਪਣੀਆਂ ਮੰਗਾਂ ਨਹੀਂ ਦੱਸ ਸਕਦੇ ਜਾ ਕੇ?
ਥੇੜੀ ਸਾਹਿਬ, ਪਰ ਇੱਕ ਮੈਂ ਸਵਾਲ ਐਡ ਕਰ ਦਿੰਦਾ, ਪੰਜਾਬ ਦੇ ਵਿੱਚ ਬਹੁਤ ਜਥੇਬੰਦੀਆਂ ਹੈ, ਜਿੰਨੇ ਜ਼ਿਲ੍ਹੇ ਆ ਉਹਦੇ ਨਾਲੋਂ ਜ਼ਿਆਦਾ ਜਥੇਬੰਦੀਆਂ, ਸਾਰੀ ਜਥੇਬੰਦੀਆਂ ਦਿੱਲੀ ਨਹੀਂ ਜਾ ਰਹੀਆਂ, ਸਿਰਫ ਦੋ ਜਥੇਬੰਦੀਆਂ ਬਾਰਡਰ ਤੇ ਬੈਠੀਆਂ ਨੇ। ਕੀ ਗੱਲ, ਤੁਹਾਡਾ ਆਪਣਾ ਏਕਾ ਨਹੀਂ ਹੈਗਾ?
ਦੇਖੋ, ਇਹ ਵੀ ਗਲਤ ਹੈ ਗੱਲ ਜਿਹੜੀਆਂ ਦੋ ਕਿਹਾ ਜਾਂਦਾ ਹੈ।
ਹੂੰ
ਉੱਥੇ ਮੇਰਾ ਖਿਆਲ ਆ 27 28 ਜਥੇਬੰਦੀਆਂ ਇਕੱਠੀਆਂ ਹੋਈਆਂ ਬੈਠੀਆਂ।
ਅੱਛਾ ਜੀ।
ਆਪਣੇ ਆਗੂ ਦੋ ਹੈ, ਕਿਉਂਕਿ ਸਾਰੇ ਬਿਆਨ ਨਹੀਂ ਦਿੰਦੇ ਹੁੰਦੇ।
ਠੀਕ ਹੈ।
ਡੱਲੇਵਾਲ ਤੇ ਪੰਧੇਰ ਸਾਹਿਬ ਦਾ ਨਾਂ ਜ਼ਿਆਦਾ ਆਈ ਜਾਂਦਾ।
ਹੂੰ
ਜਿਹੜੇ ਬਾਕੀ ਜਥੇਬੰਦੀਆਂ, ਜਿਸ ਤਰ੍ਹਾਂ ਉਹਨਾਂ ਦੇ ਵਿੱਚ ਸਤਨਾਮ ਸਿੰਘ ਬਹਿਰੂ ਇੱਕ ਐਸਾ ਆਗੂ ਹੈ ਜਿਹੜਾ ਕਿਸਾਨਾਂ ਦਾ ਸਭ ਤੋਂ ਜ਼ਿਆਦਾ ਉਮਰਦਾਰ, ਜ਼ਿਆਦਾ ਜਿਨ੍ਹਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵਾਸਤੇ ਸੁਪਰੀਮ ਕੋਰਟ ਤੱਕ ਲੜਾਈ ਲੜੀ, ਉਹ ਵੀ ਵਿੱਚ ਬੈਠਾ, ਕੀ ਉਹਨੂੰ ਕਿਸਾਨ ਜਥੇਬੰਦੀ ਨਹੀਂ ਗਿਣਿਆ ਜਾਂਦਾ?
ਹੂੰ ਜੀ।
ਜਾਂ ਸਾਡੇ ਦੁਆਬੇ ਵਾਲੇ ਵੀਰ ਬੈਠੇ ਆ, ਮਨਜੀਤ ਰਾਏ, ਹਰ ਰੋਜ਼ ਡਿਬੇਟਾਂ 'ਤੇ ਬੋਲਦਾ, ਉਹ ਦਿੰਦਾ ਜਵਾਬ ਦਿੰਦਾ, ਕੀ ਉਹਨੂੰ ਆਪਾਂ ਕਿਸਾਨ ਆਗੂ ਨਹੀਂ ਗਿਣਦੇ?
ਹੂੰ
ਇਹ ਵੀ ਗੱਲਾਂ ਗਲਤ ਹੈ ਵੀ ਜਿਹੜੀਆਂ ਆਪਾਂ ਕਹਿੰਦੇ ਆ ਵੀ ਕੁਛ ਜਥੇਬੰਦੀਆਂ ਨਹੀਂ ਹੈਗੀਆਂ, ਜਥੇਬੰਦੀਆਂ ਅੱਧੀਆਂ ਤਕਰੀਬਨ ਬੈਠੀਆਂ।
ਹੂੰ ਜੀ। ਹੂੰ ਹੂੰ
ਤੇ ਦੂਜਾ ਮੈਂ ਇਹਦੇ ਬਾਰੇ ਇਹ ਸਪਸ਼ਟੀਕਰਨ ਦੇਣਾ ਚਾਹੁੰਦਾ ਕਿ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਹੀ ਜਥੇਬੰਦੀਆਂ ਦੀਆਂ ਇੱਕੋ ਹੈ।
ਜੀ।
ਜਿਸ ਤਰ੍ਹਾਂ ਰਾਜਸੀ ਪਾਰਟੀਆਂ ਆਪਣੇ ਆਪਣੇ ਤਰੀਕੇ ਨਾਲ ਰਾਜ ਕਰਨਾ ਚਾਹੁੰਦੀ ਹੈ, ਕਿਸਾਨ ਜਥੇਬੰਦੀਆਂ ਦਾ ਢੰਗ ਆਪੋ ਆਪਣਾ ਹੈ ਕਿ ਅਸੀਂ ਮੰਗਾਂ ਸਾਂਝੀਆਂ, ਉਹਨਾਂ ਨੂੰ ਮਨਾਉਣ ਦਾ ਸਰਕਾਰ ਤੇ ਆਪਣਾ ਢੰਗ ਅਲੱਗਾ, ਰਸਤਾ ਅਲੱਗਾ ਅਲੱਗਾ।
ਜੀ।
ਤੇ ਹੁਣ ਇੱਕ ਇਹਨਾਂ ਦੇ ਵਿੱਚ ਇਹ ਸਵਾਲ ਮੈਂ ਇਹਨਾਂ ਨੂੰ ਪੁੱਛਦਾ ਕਿ ਕਿਸਾਨ ਜਦ ਪਿੰਡਾਂ 'ਚ ਇਹਨਾਂ ਨੂੰ ਪ੍ਰਚਾਰ ਕਰਨ ਤੋਂ ਰੋਕਦੇ ਆ, ਕਿਸੇ ਇੱਕ ਜਥੇਬੰਦੀ ਦਾ ਨਾਂ ਲੈ ਦੇਣ ਜਿਹੜੀ ਇਹਨਾਂ ਨੂੰ ਨਹੀਂ ਰੋਕਦੀ।
ਹੂੰ
ਫਿਰ ਇਹ ਸਵਾਲ ਕਿਸ ਤਰ੍ਹਾਂ ਕਰਿਆ ਜਾਂਦਾ ਹੈ ਵੀ ਕੁਝ ਕਿਸਾਨ?
ਤਕਰੀਬਨ ਸਾਰੇ ਹੈ। ਹੂੰ
ਸਾਰੀਆਂ ਹੀ ਜਥੇਬੰਦੀਆਂ ਕਿਸਾਨਾਂ ਦੀਆਂ, ਚਾਹੇ ਉਹ ਛੋਟੀਆਂ ਚਾਹੇ ਵੱਡੀਆਂ, ਪਿੰਡਾਂ ਵਿੱਚ bjp ਦਾ ਸਾਰੇ ਹੀ ਕਿਸਾਨ ਵਿਰੋਧ ਕਰ ਰਹੇ।
ਥੇੜੀ ਸਾਹਿਬ, ਮੇਰਾ ਇੱਕ ਸਵਾਲ ਹੈ, ਆਮ ਲੋਕਾਂ ਦਾ ਵੀ ਸਵਾਲ ਹੈ। ਕਹਿੰਦੇ ਜਿੱਥੇ ਦੇਖਦੇ ਆ ਕਿਸਾਨ ਧਰਨਾ ਲਾ ਕੇ ਬਹਿ ਜਾਂਦੇ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਕਿਸਾਨ ਸਰਕਾਰ ਤੋਂ ਖੁਸ਼ ਕਿਉਂ ਨਹੀਂ ਹੁੰਦੇ? ਚਾਹੇ ਕੋਈ ਵੀ ਸਰਕਾਰ ਹੋਵੇ, ਤੁਹਾਡਾ 36 ਦਾ ਹੀ ਅੰਕੜਾ ਰਹਿੰਦਾ। ਕੀ ਕਾਰਨ ਹੈ ਥੇੜੀ ਸਾਹਿਬ ਇਹ?
ਦੇਖੋ, ਕਿਸਾਨਾਂ ਦੀਆਂ ਜਾਂ ਮੰਗਾਂ ਹੀ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ।
ਹੂੰ
ਕਿਸਾਨ ਇੱਕ ਐਸੀ ਜਮਾਤ ਹੈ ਜਿਹੜੀ 1.5 ਅਰਬ ਦੇ ਲਗਭਗ ਇੰਡੀਆ ਦੀ ਆਬਾਦੀ ਹੋ ਚੁੱਕੀ ਹੈ।
ਜੀ ਜੀ ਜੀ।
ਉਹਨਾਂ ਦਾ ਢਿੱਡ ਖੇਤੀ ਕਰਕੇ ਕਿਸਾਨ ਭਰਦਾ ਹੈ।
ਹੂੰ
ਕਣਕ ਚੌਲ ਦੇ ਵਿੱਚੋਂ ਨਹੀਂ, ਮਿੱਠੇ ਤੋਂ, ਫਲ ਤੋਂ, ਸਬਜ਼ੀ ਤੋਂ ਲੈ ਕੇ ਦਾਲ ਤੋਂ ਲੈ ਕੇ ਜੋ ਵੀ ਚੀਜ਼ ਹੈ, ਉਹਨੂੰ ਪੈਦਾ ਕਰਨ ਵਾਲਾ ਕੌਣ ਹੈ?
ਹੂੰ
ਕਿਸਾਨ ਹੈ।
ਹੂੰ
ਕਿਸਾਨ ਲੋਕਾਂ ਨੂੰ ਤਾਂ ਖਿਲਾਉਂਦਾ, ਪਰ ਆਪਣੇ ਬਾਲ ਬੱਚਿਆਂ ਨੂੰ ਉਹ ਪੂਰੀ ਤਰ੍ਹਾਂ ਸਿੱਖਿਆ ਨਹੀਂ ਦੇ ਸਕਦਾ, ਉਹਨਾਂ ਦਾ ਪਾਲ ਪੋਸ਼ਣ ਨਹੀਂ ਕਰ ਸਕਦਾ, ਆਪਣੇ ਢਿੱਡ ਅੱਧਾ ਭੁੱਖਾ ਪੈਂਦਾ ਹੈ।
ਹੂੰ ਜੀ।
ਤੇ ਜੇ ਉਹ ਆਪਣੀਆਂ ਮੰਗਾਂ ਮੰਗਦਾ ਤਾਂ ਉਹਨੂੰ ਕਿਹਾ ਜਾਂਦਾ ਧਰਨੇ ਲਾਉਂਦੇ ਆ। ਜੇ ਕਿਸਾਨ ਦੀਆਂ ਮੰਗਾਂ ਜਾਇਜ਼ ਮੰਗਾਂ ਜਿਹੜੀਆਂ, ਉਹਨਾਂ ਨੂੰ ਪੂਰੀਆਂ ਕਰ ਦਿੱਤਾ ਜਾਵੇ। ਕਿਸਾਨਾਂ ਨੂੰ ਅੱਜ 45 ਡਿਗਰੀ ਗਰਮੀ ਹੋਈ ਵੀ ਹੈ, ਉੱਥੇ ਇੰਨੇ ਉੱਚੇ ਪੁਲਾਂ ਦੇ ਉੱਤੇ, ਸੜਕਾਂ ਦੇ ਉੱਤੇ ਬੈਠਣ ਦਾ ਸਾਨੂੰ ਸ਼ੌਕ ਨਹੀਂ ਹੈਗਾ।
ਟੈਂਪਰੇਚਰ। ਹੂੰ ਜੀ।
ਜੇ ਸਾਡੀਆਂ ਕੁਝ ਮੁਸ਼ਕਲਾਂ, ਅਸੀਂ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਸੜਕਾਂ 'ਤੇ ਤੰਬੂ ਲਾਈ ਬੈਠੇ ਹਾਂ, ਉਹਨਾਂ ਟਰਾਲੀਆਂ 'ਚ ਬੈਠੇ ਹਾਂ ਜਿੱਥੇ ਵੱਡੇ ਵੱਡੇ ਆਗੂ VIP ਲੋਕ 5 ਮਿੰਟ ਵੀ ਉੱਥੇ ਬੈਠ ਨਹੀਂ ਸਕਦੇ।
ਹੂੰ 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 ਠੀਕ ਹੈ।
ਉਹ ਸਾਨੂੰ ਕੋਈ ਚਾਅ ਨਹੀਂ। ਫਿਰ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਧਰਨੇ ਤੋਂ ਪਹਿਲਾਂ 3 ਆਗੂ ਦਿੱਲੀ ਤੇ ਜਿਹੜੇ ਸੀਨੀਅਰ ਮੰਤਰੀ ਸੀ, ਚੰਡੀਗੜ੍ਹ ਆ ਕੇ ਮੀਟਿੰਗਾਂ ਕਰਦੇ ਰਹੇ।
ਜੀ। ਹੂੰ
ਉਹ ਸਾਨੂੰ ਕਿਉਂ ਗੁੰਮਰਾਹ ਕਰਦੇ ਆ?
ਉਹਨਾਂ ਨੂੰ ਅਸੀਂ ਤਾਂ ਮੰਗਦੇ ਹਾਂ ਕਿ 22 ਫਸਲਾਂ ਦੇ ਉੱਤੇ MSP ਤਾਂ ਉਹ ਸਿਰਫ ਦੋ ਤੇ ਮਿਲਦੀ ਹੈ।
ਜੀ।
ਉਹ ਆ ਕੇ ਕਹਿੰਦੇ ਆ ਤੇ ਤਿੰਨ ਫਸਲਾਂ ਹੋਰ ਵਧਾ ਲਓ, ਤੇ ਉਹ ਜਿਹੜਾ ਐਗਰੀਮੈਂਟ ਕਰਨਾ ਉਹ ਵੀ 5 ਸਾਲ ਵਾਸਤੇ ਪ੍ਰਾਈਵੇਟ ਕੰਪਨੀ ਨਾਲ ਕਰਾਇਆ ਜਾਊ।
ਹੂੰ ਹੂੰ
ਮੈਂ ਪੁੱਛਣਾ ਚਾਹੁੰਦਾ ਕਿ 5 ਸਾਲ ਬਾਅਦ ਕਿਸਾਨ ਫਿਰ ਧਰਨੇ ਲਾਉਣਗੇ? ਫਿਰ ਧਰਨੇ ਸਰਕਾਰ ਨਹੀਂ ਲਵਾਉਂਦੀ?
ਹੂੰ
ਉਹ ਸਰਕਾਰ ਕਣਕ ਝੋਨੇ ਮੰਗਣ ਕਿਉਂ ਨਹੀਂ ਆਪ ਖਰੀਦ ਕਰਦੀ? ਆਪ ਖਰੀਦ ਕਰਨ ਤੇ ਖਰੀਦ ਕਰਕੇ ਚਾਹੇ ਉਹ ਪ੍ਰਾਈਵੇਟ ਨੂੰ ਦੇਣ, ਚਾਹੇ ਜਿੱਥੇ ਮਰਜ਼ੀ ਦੇ ਜਾਣ, ਉਹ ਕਿਉਂ ਨਹੀਂ ਇਸ ਤਰ੍ਹਾਂ ਕਰਦੀ?
ਹੂੰ ਹੂੰ
ਫਿਰ ਦੂਜੀ ਗੱਲ, ਤਿੰਨ ਫਸਲਾਂ ਤੋਂ ਬਿਨਾਂ ਉਹ ਪ੍ਰਾਈਵੇਟ ਨਾ ਕਰਾਉਣਾ, ਉਹ ਵੀ ਜਿਹੜੇ ਦਿੱਲੀ ਕਾਨੂੰਨ ਆਪਾਂ ਵਾਪਸ ਕਰਾਏ ਸੀ ਨਾ, ਇਹ ਕਿਸਾਨਾਂ ਨੂੰ ਮੂਰਖ ਬਣਾ ਰਹੇ ਆ ਕਿ ਉਹਨਾਂ ਵਿੱਚੋਂ ਇੱਕ ਕਾਨੂੰਨ ਲਾਗੂ ਕਰ ਦਈਏ ਸਿੱਧੇ ਢੰਗ ਨਾਲ।
ਜੀ। ਹੂੰ
ਇਸ ਕਰਕੇ ਕਿਸਾਨ ਮਜਬੂਰ ਆ ਧਰਨੇ ਲਾਉਣ ਨੂੰ। ਕਿਸਾਨ ਨੂੰ ਚਾਅ ਨਹੀਂ, ਖੁਸ਼ੀ ਨਹੀਂ ਧਰਨੇ ਲਾਉਣ ਦੀ।
ਤੇ ਇਸ ਵਾਰ ਮੇਰਾ ਲਾਸਟ ਹੀ ਸਵਾਲ ਹੈ, ਧਰਨਾ ਇਹ bjp ਦੇ ਖਿਲਾਫ ਹੈ ਕਿ 4 ਜੂਨ ਤੋਂ ਬਾਅਦ ਅਗਰ ਕੋਈ ਸਰਕਾਰ ਬਦਲ ਜੀ ਉਹਦੇ ਖਿਲਾਫ ਵੀ ਚੱਲਦਾ ਰਹੂਗਾ?
ਇਹ ਕਿਸੇ ਦੇ ਖਿਲਾਫ, ਨਾ bjp ਦੇ ਨਾ ਕਿਸੇ ਸਰਕਾਰ ਦੇ।
ਹੂੰ
ਧਰਨਾ ਕੋਈ ਸਰਕਾਰ ਬਣੇ, ਚਾਹੇ bjp ਦੀ ਬਣ ਜਾਵੇ, ਚਾਹੇ ਐਨਡੀਏ ਦੀ ਬਣ ਜਾਵੇ, ਚਾਹੇ ਦੂਜੀ ਉਹ ਬਣ ਜਾਵੇ, ਸਾਡਾ ਮਤਲਬ ਹੈ ਵੀ ਜਿਹੜੀ ਸਰਕਾਰ ਕਿਸਾਨ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰੂਗੀ, ਅਸੀਂ ਉਹਦੇ ਸਮਰਥਕ ਹੋਵਾਂਗੇ।
ਕਾਂਗਰਸ ਦੀ ਬਣ ਜਾਵੇ, ਇੰਡੀਆ। ਹੂੰ ਜੀ।
ਜਿਹੜੀ ਨਹੀਂ ਕਰੂਗੀ, ਚਾਹੇ ਸਰਕਾਰ ਹੋਰ ਦੀ ਬਣ ਗਈ, ਜੇ ਉਹ ਮੰਗਾਂ ਨਹੀਂ ਮੰਨਣਗੇ ਤਾਂ ਉਹਨਾਂ ਦੇ ਵਿਰੁੱਧ ਵੀ ਧਰਨਾ ਕਾਇਮ ਰਹੂਗਾ।
ਹੂੰ ਠੀਕ।
ਅਸੀਂ ਆਪਣੀਆਂ ਮੰਗਾਂ ਮਨਾ ਕੇ ਉੱਥੋਂ ਆਵਾਂਗੇ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਨੇ ਇਹ ਸਨ ਵੱਡੇ ਆਗੂ ਮੇਹਰ ਸਿੰਘ ਥੇੜੀ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।